1682 ਹੋ, 1682, 26 ਜਨਵਰੀ ਦਾ ਦਿਨ ਚੰਗਾ, 1682 26। 1682, 26 ਜਨਵਰੀ ਦਾ ਦਿਨ ਚੰਗਾ, ਲਿਆ ਹੈ ਜਨਮ ਹੋ, ਲਿਆ ਹੈ ਜਨਮ ਵੱਡੇ ਜੋਧੇ ਬਲਕਾਰ ਜੀ, 1682 26। ਧੰਨ ਬਾਬਾ ਦੀਪ ਸਿੰਘ ਪਿੰਡ ਪਹੂਵਿੰਡ ਆਏ। ਧੰਨ ਬਾਬਾ ਦੀਪ ਸਿੰਘ ਪਿੰਡ ਪਹੂਵਿੰਡ ਆਏ। ਮਾਤਾ ਜਿਊਣੀ ਬਾਲਕ, ਮਾਤਾ ਜਿਊਣੀ ਬਾਲਕ ਤੋਂ ਜਾਂਦੀ ਬਲਿਹਾਰ ਜੀ, 1682 26। ਪਿਤਾ ਬਣ ਭਗਤੂ ਜੀ ਖੁਸ਼ੀ ਵਿੱਚ ਝੂਮ ਉੱਠੇ। ਪਿਤਾ ਬਣ ਭਗਤੂ ਜੀ ਖੁਸ਼ੀ ਵਿੱਚ ਝੂਮ ਉੱਠੇ। ਦਿੱਤੀਆਂ ਵਧਾਈਆਂ ਹੋ, ਦਿੱਤੀਆਂ ਵਧਾਈਆਂ ਲੋਕਾਂ, ਕੀਤੀ ਜੈ ਜੈਕਾਰ ਜੀ, 1682 26। ਸਿਰ ਲੱਥ ਜੋਧੇ ਬੇਮਿਸਾਲ ਕੁਰਬਾਨੀ ਕੀਤੀ। ਸਿਰ ਲੱਥ ਜੋਧੇ ਬੇਮਿਸਾਲ ਕੁਰਬਾਨੀ ਕੀਤੀ। ਪਰਸਮਣੀ ਛੂ ਕੇ ਹੋ, ਪਰਸਮਣੀ ਛੂ ਕੇ ਉਹਨਾਂ ਅੱਗੇ ਸੰਸਾਰ ਜੀ, 1682 26।
ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਗੋਦ ਅੰਦਰ ਸੁਭਾਇਮਾਨ ਗੁਰੂ ਕੀ ਸੰਗਤ ਜੀ, ਮੁਖ ਰਸਨਾ ਪਵਿੱਤਰ ਕਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਮਾਂ ਹਾਜ਼ਰੀ ਦਾ ਹੀ ਹੈ। ਆਪ ਗੁਰੂ ਕੀਆਂ ਸੰਗਤਾਂ ਨੇ ਧੰਨ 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 ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਗੁਰੂ ਚਰਨਾਂ ਅੰਦਰ ਖੁਸ਼ੀਆਂ ਸਾਂਝੀਆਂ ਕੀਤੀਆਂ। ਦਾਸ ਦੇ ਢਾਡੀ ਜਥੇ ਵੱਲੋਂ ਆਪ ਗੁਰੂ ਕੀਆਂ ਸੰਗਤਾਂ ਨੂੰ ਸਿਰ ਲੱਥ ਯੋਧੇ ਅਮਰ ਸ਼ਹੀਦ, ਅਨੋਖੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਪ੍ਰਵਾਨਗੀ ਦਾ ਉੱਤਰ ਫਤਿਹ ਦੇ ਰੂਪ ਵਿੱਚ ਚੜ੍ਹਦੀ ਕਲਾ ਵਿੱਚ ਬਖਸ਼ਿਸ਼ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਸ ਸਤਿਗੁਰੂ ਜੀ ਦੇ ਮਹਾਨ ਬਚਨ ਨੂੰ ਪ੍ਰਤੱਖ ਰੂਪ ਵਿੱਚ ਦੁਨੀਆ ਦੇ ਸਾਹਮਣੇ ਰੱਖਣ ਵਾਲੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਜਨਮ ਪਿੰਡ ਪਹੂਵਿੰਡ, ਜਿਹੜਾ ਕਿ ਪੱਟੀ ਤਹਿਸੀਲ ਜ਼ਿਲ੍ਹਾ ਤਰਨਤਾਰਨ ਦੇ ਅੰਦਰ, ਅੱਜ ਕੱਲ੍ਹ, ਪਹਿਲੋਂ ਅੰਮ੍ਰਿਤਸਰ, ਉਸ ਤੋਂ ਪਹਿਲੋਂ ਲਾਹੌਰ ਦੇ ਜ਼ਿਲ੍ਹੇ ਦੇ ਅੰਦਰ ਸੀ। ਇੱਥੇ ਭਾਈ ਭਗਤ ਸਿੰਘ ਜੀ, ਵੈਸੇ ਭਾਈ ਭਗਤੂ ਜੀ ਕਿਹਾ ਜਾਂਦਾ, ਮਾਤਾ ਜੀਵਣੀ, ਅੰਮ੍ਰਿਤ ਛਕਣ ਤੋਂ ਬਾਅਦ ਦਾ ਨਾਮ ਹੈ ਮਾਤਾ ਜੀਵਨ ਕੌਰ। ਉਸ ਬ੍ਰਹਮ ਗਿਆਨੀ ਨੇ ਪਿੰਡ ਪਹੂਵਿੰਡ ਜਨਮ ਲਿਆ। ਕਿਉਂਕਿ ਮੇਰੇ ਕੋਲ ਇੱਕੋ ਹੀ ਕਵਿਤਾ ਕਹਿਣ ਦਾ ਸਮਾਂ ਮਿੰਟ 10 ਕੁ ਸੀ, 5 ਮਿੰਟ ਬਤੀਤ ਹੋ ਗਏ ਨੇ, 5 ਮਿੰਟ ਹੋਰ ਤੁਹਾਡੀ ਹਾਜ਼ਰੀ ਭਰਨੀ ਹੈ, ਕਿਉਂਕਿ ਇਸ ਤੋਂ ਬਾਅਦ ਗੁਰੂ ਚਰਨਾਂ ਅੰਦਰ ਪਰਿਵਾਰ ਬੈਠਾ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਬਿਸਰਾਮ ਦੇ ਜਾਪ ਹੋਣੇ ਹਨ। ਇਸ ਕਰਕੇ ਜਿਹੜਾ ਸਮੁੱਚਾ ਦੀਵਾਨ ਹੈ, ਬੇਸ਼ੱਕ ਉਹਦੀ ਸਮਾਪਤੀ ਦਾ ਸਮਾਂ ਹੋ ਚੁੱਕਾ ਹੈ। ਜਿਨ੍ਹਾਂ ਜਿਨ੍ਹਾਂ ਗੁਰਸਿੱਖਾਂ ਨੇ ਮਿਲ ਕਰਕੇ, ਪਰਿਵਾਰਾਂ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਜਾਪ ਪ੍ਰਾਰੰਭ ਕਰਵਾਏ, ਦੀਵਾਨ ਸਜਾਏ, ਸਾਰਿਆਂ ਨੂੰ ਮੁਬਾਰਕਬਾਦ। ਸਤਿਗੁਰੂ ਸਾਰਿਆਂ ਦੀ ਸੇਵਾ ਸਫਲੀ ਕਰਨ। ਆਓ, ਜੋ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜਨਮ ਸਮੇਂ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਗਈਆਂ, ਉਸ ਦਾ ਵੇਰਵਾ ਢਾਡੀ ਜਥਾ ਇਹਨਾਂ ਸ਼ਬਦਾਂ ਰਾਹੀਂ ਬੇਨਤੀ ਆਇਓ ਕਰਦਾ।
ਧੰਨ ਧੰਨ ਬਾਬਾ ਦੀਪ ਸਿੰਘ ਪਿੰਡ ਪਹੁੰਡੇ ਆਏ। ਧੰਨ ਧੰਨ ਬਾਬਾ ਦੀਪ ਸਿੰਘ ਪਿੰਡ ਪਹੁੰਡੇ ਆਏ।
ਧੰਨ ਧੰਨ ਬਾਬਾ ਦੀਪ ਸਿੰਘ ਪਿੰਡ ਪਹੁੰਡੇ ਆਏ। ਧੰਨ ਧੰਨ ਬਾਬਾ ਦੀਪ ਸਿੰਘ ਪਿੰਡ ਪਹੁੰਡੇ ਆਏ।
ਮਾਤਾ ਜੀਵਨ ਕੌਰ ਦੇ ਉਹਨਾਂ ਭਾਗ ਜਗਾਏ ਹੋ। ਮਾਤਾ ਜੀਵਨ ਕੌਰ ਦੇ ਉਹਨਾਂ ਭਾਗ ਜਗਾਏ। ਉਹ ਮਾਤਾ ਜੀਵਨ ਕੌਰ ਦੇ ਉਹਨਾਂ ਭਾਗ ਜਗਾਏ।
ਉਹ ਮਾਤਾ ਜੀਵਨ ਕੌਰ ਦੇ ਉਹਨਾਂ ਭਾਗ ਜਗਾਏ। ਉਹ ਮਾਤਾ ਜੀਵਨ ਕੌਰ ਦੇ ਉਹਨਾਂ ਭਾਗ ਜਗਾਏ।
ਭਾਈ ਭਗਤੂ ਖੁਸ਼ੀ ਵਿੱਚ ਨਾ ਜਾਣ ਸਮਾਏ। ਹੋ ਭਾਈ ਭਗਤੂ ਖੁਸ਼ੀ ਵਿੱਚ ਨਾ ਜਾਣ ਸਮਾਏ।
ਉਹ ਭਾਈ ਭਗਤੂ ਖੁਸ਼ੀ ਵਿੱਚ ਨਾ ਜਾਣ ਸਮਾਏ। ਉਹ ਭਾਈ ਭਗਤੂ ਖੁਸ਼ੀ ਵਿੱਚ ਨਾ ਜਾਣ ਸਮਾਏ।
ਹੋ ਜਵਾਨ ਹੋਇਆ ਜਗਦੀਪ ਸਿੰਘ। ਜਵਾਨ ਹੋਇਆ ਜਦ ਦੀਪ ਸਿੰਘ ਆਨੰਦਪੁਰ ਆਏ। ਜਵਾਨ ਹੋਇਆ ਜਦ ਦੀਪ ਸਿੰਘ ਆਨੰਦਪੁਰ ਆਏ।
ਜਵਾਨ ਹੋਇਆ ਜਗਦੀਪ ਸਿੰਘ ਆਨੰਦਪੁਰ ਆਏ। ਜਵਾਨ ਹੋਇਆ ਜਗਦੀਪ ਸਿੰਘ ਆਨੰਦਪੁਰ ਆਏ।
ਪੰਜ ਗੁਣ ਖੰਡੇ ਧਾਰ ਦੇ ਗੁਰ ਹੱਥੀਂ ਛਕਾਏ ਹੋ।
ਪੰਜ ਕੁੱਟ ਖੰਡੇ ਧਾਰ ਦੇ ਹੱਥੀਂ ਛਕਾਏ। ਉਹ ਪੰਜ ਕੁੱਟ ਖੰਡੇ ਧਾਰ ਦੇ ਗੁਰ ਹੱਥੀਂ ਛਕਾਏ।
ਉਹ ਪੰਜ ਕੁੱਟ ਖੰਡੇ ਧਾਰ ਦੇ ਗੁਰ ਹੱਥੀਂ ਛਕਾਏ। ਉਹ ਪੰਜ ਕੁੱਟ ਖੰਡੇ ਧਾਰ ਦੇ ਗੁਰ ਹੱਥੀਂ ਛਕਾਏ।
ਉਹ ਸਿਰ ਲੱਥ ਜੋਧੇ ਪਾਰਸਮਣੀ ਉਹ ਮਰਦ ਸਦਾਏ। ਉਹ ਸਿਰ ਲੱਥ ਜੋਧੇ ਪਾਰਸਮਣੀ ਉਹ ਮਰਦ ਸਦਾਏ।
ਉਹ ਸਿਰ ਲੱਥ ਜੋਧੇ ਪਾਰਸਮਣੀ ਉਹ ਮਰਦ ਸਦਾਏ। ਉਹ ਸਿਰ ਲੱਥ ਜੋਧੇ ਪਾਰਸਮਣੀ ਉਹ ਮਰਦ ਸਦਾਏ। ਉਹ ਮਰਦ ਸਦਾਏ, ਉਹ ਮਰਦ ਸਦਾਏ। ਹੋ, ਹੋ, ਹੋ।
ਇਤਨੀ ਸੇਵਾ।